ਸਤਿ ਸ਼੍ਰੀ ਅਕਾਲ ਜੀ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਪਿੰਡ ਦੀਆਂ ਗਰਾਊਂਡਾਂ ਖਾਲੀ ਦਿਖਦੀਆਂ ਪਈਆਂ ਨੇ, ਤਾਂ ਹੁਣ ਜਿੱਥੇ ਇੱਕ ਪਾਸੇ ਕਬੱਡੀ ਦੇ ਟੂਰਨਾਮੈਂਟ ਚੱਲਦੇ ਪਏ ਆ, ਅਜਿਹੇ ਦੇ ਵਿੱਚ ਇੱਕ ਸਾਬਕਾ ਸਰਪੰਚ ਦੇ ਪੋਤੇ ਦੇ ਵੱਲੋਂ ਪੰਜਾਬ ਦਾ ਅਤੇ ਆਪਣੇ ਪਿੰਡ ਦਾ ਹਾਕੀ ਦੇ ਵਿੱਚ ਨਾਮ ਰੌਸ਼ਨ ਕੀਤਾ ਗਿਆ ਹੈ। ਉਸ ਦੇ ਵੱਲੋਂ ਜਿੱਤ ਦੇ ਝੰਡੇ ਗੱਡੇ ਗਏ ਹੈ। ਜ਼ਿਕਰ ਖਾਸ ਹੈ ਕਿ ਪੈਂਤੀਵਾਂ All India K D Singh Babu Memorial Sub Junior Prize Money Hockey Tournament ਗਿਆਰਾਂ ਫਰਵਰੀ ਤੋਂ ਵੀਹ ਫਰਵਰੀ ਦੋ ਹਜ਼ਾਰ ਪੱਚੀ ਤੱਕ ਲਖਨਊ ਦੇ ਵਿੱਚ ਕਰਵਾਇਆ ਗਿਆ, ਜਿਸ ਦੇ ਵਿੱਚ ਆਲ ਇੰਡੀਆ ਦੇ ਵਿੱਚੋਂ ਵੀਹ ਤੋਂ ਪੱਚੀ ਟੀਮਾਂ ਨੇ ਹਿੱਸਾ ਲਿਆ, ਜਿਸ ਦੇ ਵਿੱਚ ਰੌਂਡ ਗਲਾਸ ਅਕੈਡਮੀ ਮੋਹਾਲੀ ਪੰਜਾਬ ਵੱਲੋਂ ਇੰਦਰਪ੍ਰੀਤ ਸਿੰਘ ਧਾਲੀਵਾਲ ਲੋਪੋ ਖੇਡਿਆ, ਜਿਸ ਨੇ ਕਿ ਆਪਣੀ ਖੇਡ ਦਾ ਵਧੀਆ ਪ੍ਰਦਰਸ਼ਨ ਕੀਤਾ ਅਤੇ ਗੋਲ ਕਰਨ ਤੋਂ ਬਾਅਦ ਉਸ ਦੇ ਵੱਲੋਂ ਟੀਮ ਨੂੰ ਜਿਤਾਇਆ। ਜਿੱਤ ਪ੍ਰਾਪਤ ਕਰਕੇ ਇੰਦਰਪ੍ਰੀਤ ਸਿੰਘ ਤੇਰਾਂ ਸਾਲ ਜਿਉਂ ਹੀ ਪਿੰਡ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋਂ ਦੇ ਵਿੱਚ ਪਹੁੰਚਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਿੰਡ ਵਾਸੀਆਂ ਦੇ ਵੱਲੋਂ, ਪੰਚ ਸਰਪੰਚ ਦੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
ਕੀ ਨਾਮ ਹੈ ਬੇਟਾ?
ਇੰਦਰਪ੍ਰੀਤ ਸਿੰਘ।
ਕਿਹੜੇ ਸਕੂਲ ਚ ਪੜ੍ਹਦਾ ਹੈ ਤੇ ਕਿਹੜੀਆਂ ਗੇਮਾਂ ਦੇ ਵਿੱਚ ਹਿੱਸਾ ਲਿਆ?
ਗ੍ਰੀਨ ਵੈਲੀ ਪਬਲਿਕ ਸਕੂਲ ਬੱਧਨੀ ਕਲਾਂ, ਮੈਂ ਹਾਕੀ ਖੇਡਦਾ ਵਾਂ।
ਅੱਛਾ, ਤੇ ਕਿੱਥੇ ਹੁਣ ਖੇਡ ਕੇ ਆਏ ਆ ਤੁਸੀਂ?
ਲਖਨਊ, ਉੱਤਰ ਪ੍ਰਦੇਸ਼।
ਅੱਛਾ, ਕਿਹੜੀ ਪੰਜਾਬ ਦੀ ਟੀਮ ਦੇ ਵਿੱਚ ਖੇਡੇ? ਉੱਥੇ ਕਿੰਨੀਆਂ ਕੁ ਟੀਮਾਂ ਸੀ?
ਪੰਜਾਬ ਦੀ ਟੀਮ ਵੱਲੋਂ ਖੇਡੇ ਗਏ, ਪੱਚੀ ਟੀਮਾਂ ਹੈਗੀਆਂ ਕੱਲ੍ਹ।
ਅੱਛਾ, ਤੇ ਇਹ ਜਿਹੜਾ ਹਾਕੀ ਖੇਡਦਾ ਤੂੰ, ਪਹਿਲਾਂ ਕਿੱਥੋਂ ਤੈਨੂੰ ਲੱਗਿਆ ਵੀ ਹਾਕੀ ਖੇਡਣੀ ਚਾਹੀਦੀ ਹੈ? ਕਿਹਨੂੰ ਦੇਖ ਕੇ ਲੱਗਿਆ ਸੀ?
ਮੈਂ ਆਪਦੇ ਚਾਚਾ ਜੀ ਨੂੰ ਅਹ, ਕ- ਦੇਖ ਕੇ ਸ- ਖੇਡਣ ਲੱਗਿਆ ਵਾਂ, ਪ੍ਰਿਤਪਾਲ ਸਿੰਘ।
ਅੱਛਾ, ਉਹ ਖਿਡਾਉਂਦੇ ਹੁੰਦੇ ਸੀ ਕਿਤੇ?
ਹਾਂਜੀ।
ਸਭ ਤੋਂ ਪਹਿਲਾਂ ਤੇਰਾ ਕੋਚ ਕੌਣ ਸੀ ਤੇ ਹੁਣ ਕਿੱਥੋਂ ਕਿੱਥੋਂ ਟ੍ਰੇਨਿੰਗ ਲੈਣਾ ਤੂੰ?
ਅਹ ਪਹਿਲਾਂ ਸੀਗਾ ਪ੍ਰਿਤਪਾਲ ਸਿੰਘ, ਹੁਣ ਜਰਨੈਲ ਸਿੰਘ ਜੈਲਾ ਬਈ, ਸੁਖਵਿੰਦਰ ਸਿੰਘ ਰੈਂਕੂ ਬਈ, ਲਵਜੀਤ ਬਈ ਤੇ ਇੰਦਰਪਾਲ ਸਰ।
ਅੱਛਾ, ਇਹਨਾਂ ਤੋਂ ਹਾਕੀ ਖੇਡਣ ਕਿੱਥੇ ਕਿੱਥੇ ਖੇਡਦੇ ਆ?
ਹਾਂਜੀ।
ਲੋਪੋ ਗਰਾਊਂਡਾਂ 'ਚ ਹੀ ਜਾਂ ਹੋਰ ਵੀ ਕਿਤੇ?
ਲੋਪੋ, ਬੱਧਨੀ, ਦੌਧਰ।
ਅੱਛਾ, ਇੱਥੇ ਜਾਣਾ ਖੇਡਣ।
ਹਾਂਜੀ।
ਪਰ ਉੱਥੇ ਅਮ, ਕਿੰਨੇ ਕੁ ਫਸਵੇਂ ਮੁਕਾਬਲੇ ਹੋਏ? ਕਿੰਨੇ ਕੁ ਖਿਡਾਰੀ ਸੀਗੇ ਤੇਰੇ ਵਰਗੇ ਬੱਚੇ?
ਮੇਰੇ ਵਰਗੇ ਸੀਗੇ ਜੀ, ਵਾਹਵਾ ਖਿਡਾਰੀ ਸੀਗੇ।
ਅੱਛਾ, ਕਿੰਨੀਆਂ ਕੁ ਟੀਮਾਂ ਸੀ?
ਸੀਗੇ ਉੱਥੇ ਪੱਚੀ ਟੀਮਾਂ।
ਪੱਚੀ ਟੀਮਾਂ ਸੀ।
ਹਾਂਜੀ।
ਉਹਨਾਂ ਦੇ ਵਿੱਚ ਤੂੰ ਕੀ ਆਪਣਾ ਗੋਲ ਕੀਪਰ ਸੀ ਜਾਂ ਕੀ ਖੇਡਦਾ, ਕਿੱਥੇ ਖੇਡਦਾ ਸੀ?
ਡਿਫੈਂਸ ਕਰਦਾ ਸੀ, ਫੁੱਲ ਬੈਕ।
ਅੱਛਾ, ਗੋਲ ਗੋਲ ਕੀਤਾ ਕੋਈ?
ਹਾਂਜੀ ਹਾਂਜੀ, ਇਹ ਕੀਤਾ ਜੀ।
ਇੱਕ ਗੋਲ ਕੀਤਾ ਟੀਮ ਦੇ ਜਿਹੜੀ, ਠੀਕ ਹੈ।
ਹਾਂਜੀ।
ਕਿਵੇਂ ਲੱਗਦਾ ਫਿਰ ਪਿੰਡ ਦੇ ਵਿੱਚ ਹੁਣ ਅਮ, ਵੀ ਜਿਹੜੀ ਕਿ ਤੂੰ ਖੇਡ ਖੇਡਦਾ ਸੀ, ਪਹਿਲਾਂ ਤੇਰੇ ਨਾਲ ਦੇ ਜਵਾਕ ਨਹੀਂ ਕਹਿੰਦੇ ਹੁੰਦੇ ਸੀ ਵੀ ਆ, ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇ, ਹਾਕੀ 'ਚ ਕੀ ਆ? ਐਂ ਕਿਹਾ ਕਿਸੇ ਨੇ ਪਹਿਲਾਂ?
ਹਾਂਜੀ। ਨਹੀਂ, ਕਿਸੇ ਨੇ ਨਹੀਂ ਕਿਹਾ।
ਅੱਛਾ, ਵਧੀਆ ਕਹਿੰਦੇ ਵੀ।
ਹਾਂਜੀ।
ਹੁਣ ਕਿਵੇਂ ਲੱਗਦਾ, ਕਿਵੇਂ ਮਾਣ ਸਨਮਾਨ ਹੋਇਆ ਪਿੰਡ ਦੇ ਵਿੱਚੋਂ, ਫੈਮਿਲੀ ਚੋਂ ਕਿਵੇਂ ਸਹਿਯੋਗ ਮਿਲਿਆ?
ਬਹੁਤ ਵਧੀਆ ਲੱਗਿਆ ਜੀ।
ਅੱਛਾ, ਹੁਣ ਅੱਗੇ ਕਿੱਥੇ ਕਿੱਥੇ ਖੇਡਣ ਜਾਣਾ, ਕੋਈ ਦੱਸਿਆ ਕੀ ਪਲਾਨ ਆ?
ਅੱਗੇ ਨੈਸ਼ਨਲ ਖੇਡਣਾ ਜੀ, ਓਲੰਪੀਅਨ ਖੇਡਣੀ ਹੈ।
ਠੀਕ।
ਹਾਂਜੀ।
ਮੇਰਾ ਨਾਮ ਧਰਮਪਾਲ ਸਿੰਘ ਜੀ, ਇੰਦਰਪ੍ਰੀਤ ਸਿੰਘ ਮੇਰਾ ਭਤੀਜਾ ਜੀ। ਇਹ ਖੇਡ ਕੇ ਆਇਆ ਜੀ ਲਖਨਊ।
ਅੱਛਾ, ਕਿਹੜੀਆਂ ਗੇਮਾਂ ਸੀ, ਕਿੰਨੀਆਂ ਕੁ ਉੱਥੇ ਟੀਮਾਂ ਸੀ?
ਇਹ ਖੇ ਟੂਰਨਾਮੈਂਟ ਸੀਗਾ ਜੀ ਕੇ ਕੇਡੀ ਬਾਬੂ ਟੂਰਨਾਮੈਂਟ ਵੱਜਦਾ ਜੀ ਲਖਨਊ 'ਚ। ਇਹ ਆਲ ਇੰਡੀਆ ਦਾ ਟੂਰਨਾਮੈਂਟ ਹੁੰਦਾ। ਇੱਥੇ ਪੱਚੀ ਕੁ ਟੀਮਾਂ ਇੰਡੀਆ 'ਚੋਂ ਭਾਗ ਲੈਂਦੀਆਂ।
ਆਮ ਬੱਚੇ ਹੋਰ ਖੇਡਾਂ ਵੱਲ ਜਾ ਵੜਦੇ ਆ ਜਾਂ ਪਿੰਡਾਂ 'ਚ ਬਹੁਤ ਘੱਟ ਹੁਣ ਧਿਆਨ ਦਿੰਦੇ ਆ, ਕਹਿੰਦੇ ਜ਼ਿਆਦੇ ਦੌਰ ਹੋਰ ਵੀ ਚੱਲ ਪਏ ਨੇ, ਤੇ ਇਹਨੂੰ ਕਿਵੇਂ ਲੱਗੀ ਲੱਗਣ? ਇਹ ਤੁਹਾਡੇ ਬੱਚੇ ਜਿਹੜੇ ਹਾਕੀ ਖੇਡਦੇ ਆ, ਤੇਰਾ ਬੱਚਾ ਵੀ, ਰਵੀ ਦਾ ਵੀ, ਇਹਨਾਂ ਨੂੰ ਕਿਵੇਂ ਸ਼ੌਂਕ ਜਾਗਿਆ?
ਇਹ ਜੀ ਮੇਰਾ ਬ੍ਰਦਰ ਛੋਟਾ ਪ੍ਰਿਤਪਾਲ ਸਿੰਘ ਬਲੌਰੀ, ਉਹਦੇ ਤੋਂ ਹੀ ਇਹਨਾਂ ਨੂੰ ਚੇਟਕ ਲੱਗੀ ਹੈ ਜੀ।
ਹੂੰ
ਉਹ ਜਾਂਦਾ ਹੁੰਦਾ ਸੀ ਖੇਡਣ, ਉਹਦੇ ਨਾਲ ਹੀ ਜਾਂਦੇ ਰਹੇ ਆ ਜੀ ਛੋਟੇ ਹੁੰਦੇ ਖੇਡਣ।
ਹੂੰ
ਫਿਰ ਹੁਣ ਤਾਂ ਜੀ ਉਹ ਇੰਗਲੈਂਡ ਚਲਾ ਗਿਆ, ਪਰ ਅਸੀਂ ਇਹਨਾਂ ਨੂੰ ਰੈਗੂਲਰ ਕੰਟੀਨਿਊ ਰੱਖਿਆ ਹੋਇਆ ਜੀ ਜਾਰੀ ਇਹਨਾਂ ਨੂੰ।
ਅੱਛਾ, ਹੁਣ ਕਿਵੇਂ ਮਾਣ ਮਹਿਸੂਸ ਹੁੰਦਾ ਹੈ ਜਦੋਂ ਅ, ਪੰਜਾਬ ਦੇ ਵਿੱਚੋਂ ਅ, ਜਿੱਤ ਕੇ ਆਏ ਆ, ਪੰਜਾਬ ਦਾ ਨਾਂ ਰੋਸ਼ਨ ਕੀਤਾ? ਕਹਿੰਦੇ ਤਿੰਨ ਗੋਲ ਜਿਹੜੇ ਹੋਏ ਉਹਨਾਂ ਚੋਂ ਇੱਕ ਗੋਲ ਇੰਦਰਪ੍ਰੀਤ ਨੇ ਕੀਤਾ।
ਹਾਂਜੀ, ਬਹੁਤ ਮਾਣ ਆ ਜੀ। ਬਹੁਤ ਲੋਕ ਵੀ ਪੁੱਛਦੇ ਆ ਜੀ, ਪਿੰਡ 'ਚ ਸਾਰੇ ਪੁੱਛਦੇ ਆ ਵੀ ਵੀ ਮੁੰਡਾ ਆਪਣਾ ਜਿੱਤ ਗਿਆ ਜੀ, ਪਿੰਡ ਦਾ ਨਾਂ ਰੋਸ਼ਨ ਕੀਤਾ ਜੀ।
ਪਰ ਮੈਂ ਇੱਕ ਐਂ ਦੱਸੋ ਵੀ ਇਹ ਕਿਹੜੇ ਹੁਣ ਸਿੱਧਾ ਪਿੰਡ ਵੱਲੋਂ ਖੇਡਣ ਗਿਆ ਸੀ ਜਾਂ ਕਿਹਦੇ ਰਾਹੀਂ ਖੇਡਣ ਗਿਆ? ਉਹਨਾਂ ਨੇ ਇਹਨੂੰ ਫਿਰ ਕਿਵੇਂ ਚੁਣਿਆ, ਕਿਵੇਂ ਗਿਆ, ਕਿਵੇਂ ਪੰਜਾਬ ਦੀ ਟੀਮ 'ਚ?
ਇਹ ਜੀ ਮੰਨ ਕੇ ਚੱਲੋ ਆਪਣੇ ਨਾ ਰਾਊਂਡ ਗਲਾਸ ਹਾਕੀ ਅਕੈਡਮੀ ਆ ਬੱਧਨੀ ਕਲਾਂ, ਬੱਧਨੀ ਕਲਾਂ ਤੋਂ ਇੰਦਰਪਾਲ ਸਿੰਘ ਕੋਚ ਆ ਇਹਨਾਂ ਦਾ ਜੀ।
ਹੂੰ
ਉਹਨਾਂ ਨੇ ਭੇਜੇ ਸੀ ਇਹਨਾਂ ਨੂੰ। ਅਹ ਕਈ ਪਲੇਅਰ ਗਏ ਸੀ ਬੱਧਨੀ ਕਲਾਂ ਤੋਂ।
ਹੂੰ
ਹੋਰ ਵੀ ਉਹਨਾਂ ਦੀਆਂ ਅਕੈਡਮੀਆਂ ਆਪਣੇ ਪੰਜਾਬ 'ਚ ਘੱਟੋ ਘੱਟ ਵੀਹ ਪੱਚੀ ਅਕੈਡਮੀਆਂ ਰਾਊਂਡ ਗਲਾਸ ਦੀਆਂ ਚੱਲ ਰਹੀਆਂ। ਉੱਥੇ ਫਿਰ ਇਹਨਾਂ ਨੇ ਮੋਹਾਲੀ ਟਰਾਇਲ ਲਏ ਸੀ ਬੱਚਿਆਂ ਦੇ।
ਹੂੰ
ਉਹਨਾਂ 'ਚੋਂ ਇਹ ਪੰਜਾਹ ਬੱਚੇ ਉਹਨਾਂ ਨੇ ਪਹਿਲਾਂ ਸਿਲੈਕਟ ਕੀਤੇ, ਫਿਰ ਉਹ 'ਚੋਂ ਛਾਂਟੀ ਲਈ, ਫਿਰ ਪੈਂਤੀ ਰੱਖੇ, ਫਿਰ ਪੈਂਤੀਆਂ 'ਚੋਂ ਇਹ ਅਠਾਰਾਂ ਬੱਚੇ ਸਿਲੈਕਟ ਹੋਏ ਸੀਗੇ। ਇਹ ਆਪਣੇ ਪਿੰਡੋਂ ਆ ਮੋਗੇ ਜ਼ਿਲ੍ਹੇ 'ਚੋਂ, ਆਪਣੇ ਪਿੰਡੋਂ ਲੋਪੋ ਤੋਂ ਸੀ ਇੱਕ ਮੁੰਡਾ, ਬੱਧਨੀ ਤੋਂ ਸੀਗਾ, ਦੋ ਜਣੇ ਖੇਡੇ ਆਪਣੇ।
ਇੱਥੋਂ ਦੇ ਉਹਨਾਂ ਨੇ ਜ- ਜਾਣੀ ਗੋਲ ਇਹ ਨੇ ਜਿਹੜੇ ਤਿੰਨ ਗੋਲ ਹੋਏ ਉਹਨਾਂ ਚੋਂ ਇੱਕ ਗੋਲ ਇਹਨੇ ਕੀਤਾ।
ਹਾਂਜੀ ਹਾਂਜੀ, ਇਹ ਇੱਕ ਇਹਦਾ ਸੀ।
ਠੀਕ ਹੈ। ਤੇ ਹੁਣ ਹੋਰ ਜ- ਜਦੋਂ ਇਹ ਆਇਆ, ਕੋਈ ਪ੍ਰਸ਼ਾਸਨ ਨੇ ਜਾਂ ਕੋਈ ਡੀਸੀ ਸਾਹਿਬ ਜਾਂ ਹੋਰ ਕੋਈ ਸਨਮਾਨਿਤ ਕਰਨ ਆਇਆ?
ਨਹੀਂ ਜੀ, ਆਪਣੇ ਪਿੰਡੋਂ ਸਰਪੰਚ ਸਾਹਿਬ ਆਏ ਸੀਗੇ ਜੀ। ਤੇ ਆਪਣੇ ਹਾਂ ਹਾਂ ਹੋਰ ਨਹੀਂ ਨਹੀਂ ਹੋਰ ਨਹੀਂ ਜੀ, ਆਪਣੇ ਸਰਪੰਚ ਸਾਹਿਬ ਹਰਪਾਲ ਕੌਰ ਆਏ ਸੀ ਜੀ, ਨਾਲ ਮੈਂਬਰ ਸੀਗੇ, ਉਹ ਆਏ ਸੀਗੇ ਜੀ।
ਅੱਛਾ, ਆਪਣੇ ਪਿੰਡ ਨੂੰ ਹੀ ਖੁਸ਼ੀ ਹੋਈ, ਹੋਰ ਕੋਈ ਅਧਿਕਾਰੀ ਤਾਂ ਨਹੀਂ ਆਇਆ? ਪਰ ਮੈਂ ਹੋਣਾ ਨਹੀਂ ਚਾਹੀਦਾ ਜਿਵੇਂ ਬੱਚੇ ਖੇਡਦੇ ਆ, ਖੇਡਾਂ ਨੂੰ ਆਪਾਂ ਕਹਿੰਦੇ ਉਤਸ਼ਾਹਤ ਕਰੋ, ਪਰ ਉਤਸ਼ਾਹਤ ਕਿਵੇਂ ਹੋਣਗੀਆਂ? ਤੁਹਾਨੂੰ ਕਿਵੇਂ ਲੱਗਦਾ ਵੀ ਬੱਚਿਆਂ ਨੂੰ ਕੋਈ ਇਹਨਾਂ ਨੂੰ ਸਹੂਲਤ ਵੀ ਵੱਖਰੀ ਮਿਲਣੀ ਚਾਹੀਦੀ, ਮਾਪਿਆਂ ਨੂੰ ਡਰ ਨਾ ਰਵੇ, ਅਕੈਡਮੀਆਂ 'ਚ ਭੇਜ ਸਕਣ?
ਉਤਸ਼ਾਹ ਹਾਂਜੀ, ਬਹੁਤ। ਮੈਂ ਤਾਂ ਜੀ ਵੀ ਹਾਕੀ ਬਹੁਤ ਮਹਿੰਗੀ ਗੇਮ ਹੈ ਕਿ ਅਸੀਂ ਮੰਨ ਕੇ ਚੱਲੋ ਕਦੇ ਵੀ ਹਾਕੀ ਅਸੀਂ ਮੁੱਲ ਜਾਣੀ ਕਿ ਲੈ ਕੇ ਦਿੰਦੇ ਹਾਂ।
ਹੂੰ
ਅਸੀਂ ਕਿਤੇ ਵੀ ਨਾ ਆਪਾਂ ਸਕੂਲ ਚੋਂ ਕਿਤੇ ਅਸੀਂ ਹਾਕੀਆਂ ਲਈਆਂ, ਅਸੀਂ ਆਪ ਲੈ ਕੇ ਦਿੰਦੇ ਹਾਂ।
ਹੂੰ
ਹੁਣ ਵੀ ਇਹਨੂੰ ਪਰਸੋਂ ਪੱਚੀ ਸੌ ਦੀ ਹਾਕੀ ਲਿਆ ਕੇ ਦਿੱਤੀ ਆ।
ਹੂੰ
ਇਹ ਜੋ ਗਰੀਬ ਬੱਚੇ ਖੇਡ ਨਹੀਂ ਸਕਦੇ ਜੀ ਹਾਕੀ।
ਅੱਛਾ,
ਬਹੁਤ ਵੱਡੀ ਸਹੂਲਤ ਇਹਨਾਂ ਬੱਚਿਆਂ ਵਾਸਤੇ ਜ਼ਰੂਰੀ ਹੈ ਜੀ। ਤਾਂ ਹਾਕੀਆਂ ਤੇ ਬੂਟ ਤੇ ਆਪਣਾ ਨੀ ਕੈਪ ਸਾਰਾ ਕੁਛ ਦੀ ਲੋੜ ਰਹਿੰਦੀ ਹੈ ਬਹੁਤ।
ਹੂੰ
ਜਾਣੀ ਕਿ ਇੱਕ ਜੇ ਪਲੇਅਰ ਤਿਆਰ ਕਰਨਾ ਘੱਟੋ ਘੱਟ ਪੰਜ ਹਜ਼ਾਰ 'ਚ ਪਲੇਅਰ ਤਿਆਰ ਹੁੰਦਾ ਜੀ।
ਇੱਕ ਠੀਕ ਹੈ, ਜਦੋਂ ਖੇਡਣ ਲਾਉਣਾ ਗਰਾਊਂਡ 'ਚ ਜੇ ਉਹਨੇ ਵੜਨਾ ਤੇ ਉਹਨੂੰ ਪੰਜ ਹਜ਼ਾਰ ਪਹਿਲਾਂ ਲੱਗਣਾ।
ਹਾਂਜੀ। ਖੇਡਣ ਜਾਣਾ, ਹਾਂਜੀ, ਇੱਕ ਬੱਚੇ ਲੱਗਣਾ ਪੈਂਦਾ ਜੀ, ਫੇਰ ਉਹ ਗਰਾਊਂਡ 'ਚ ਵੜਦਾ ਹਾਕੀ ਖੇਡਣ ਦੇ ਲਈ।
ਹੂੰ ਸਰਕਾਰ ਨੂੰ ਇਹ ਚੀਜ਼ਾਂ ਵੱਲ ਧਿਆਨ ਦੇਣਾ, ਕੱਲਾ ਇਹ ਨਹੀਂ ਵੀ ਗਰਾਊਂਡ 'ਚ ਘਾਹ ਲਾਤਾ ਤੇ ਖਿ- ਖਿ- ਖਿਡਾਰੀ ਪੈਦਾ ਹੋ ਜਾਣ।
ਧਿਆਨ ਦੇਣਾ। ਹਾਂਜੀ, ਨਹੀਂ ਨਹੀਂ ਜੀ, ਜ਼ਰੂਰੀ ਆ ਜੀ ਪਲੇਅਰਾਂ ਵਾਸਤੇ ਬੂਟ ਹਾਕੀਆਂ ਤਾਂ ਜ਼ਰੂਰੀ ਆ ਜੀ।
ਸਾਰੀ ਕਿੱਟ ਹੀ ਚਾਹੀਦੀ ਆ
ਠੀਕ।
ਹਾਂ ਕਿੱਟ, ਹਾਂ ਕਿੱਟ ਬਿਨਾਂ ਤਾਂ ਪਲੇਅਰ ਪ੍ਰੋਪਰ ਸੋਹਣਾ ਹੀ ਨਹੀਂ ਲੱਗਦਾ ਜੀ ਗਰਾਊਂਡ 'ਚ ਖੇਡਦਾ।
ਨਾ। ਬਾਈ ਤੁਹਾਨੂੰ ਪਤਾ ਹੀ ਆ, ਆਪਾਂ ਵੀਡੀਓ ਪਾਉਂਦੇ ਹੁੰਦੇ ਆ, ਚੈਨਲ ਉੱਪਰ ਪੇਜ ਆਪਣਾ। ਤੇ ਇਹ ਮੁੰਡਾ ਇੰਦਰਪ੍ਰੀਤ ਆ, ਬਾਈ ਰਵੀ ਪੰਚ ਦਾ, ਪਾੜੇ ਕੇ ਪਰਿਵਾਰ ਚੋਂ ਆ, ਸਾਰਿਆਂ ਨੂੰ ਪਤਾ ਹੀ ਆ ਪਿੰਡ 'ਚ ਹਨਾ, ਬਾਈ ਧਰਮੇ ਉਹਨਾਂ ਦਾ ਭਤੀਜਾ। ਤੇ ਇਹ ਬਾਈ ਇਹ ਵੀ ਰਾਜ ਜਿੱਤ ਕੇ ਆਇਆ ਉੱਥੋਂ ਲਖਨਊ ਤੋਂ, ਉੱਤਰ ਪ੍ਰਦੇਸ਼ ਚੋਂ।
ਅੱਛਾ ਜੀ, ਕਿਹੜੀਆਂ ਗੇਮਾਂ ਸੀ ਉੱਥੇ?
ਹਾਂ,
ਅਮ, ਰਾਸ਼ਟਰੀ ਸੀ ਜਾਂ ਅੰਤਰਰਾਸ਼ਟਰੀ ਸੀ, ਕਿਹੜੀਆਂ ਗੇਮਾਂ ਸੀ?
ਇੰਟਰਨੈਸ਼ਨਲ ਟੂਰਨਾਮੈਂਟ ਸੀ ਜੀ ਤੇ ਉਹਨਾਂ ਵੱਲੋਂ ਪੰਜਾਬ ਵੱਲੋਂ ਗਏ ਸੀਗੇ ਇਹ ਮੁੰਡੇ। ਪਰ ਇਹ ਖੁਸ਼ੀ ਦੀ ਗੱਲ ਆ, ਤਿੰਨ ਗੋਲ ਹੋਏ, ਉਹਨਾਂ ਵਿੱਚੋਂ ਇੱਕ ਗੋਲ ਇਹ ਮੁੰਡੇ ਦਾ ਵੀ ਸੀ, ਇੰਦਰਪ੍ਰੀਤ ਦਾ।
ਇੱਕ ਗੋਲੇ ਨੇ ਲੋਪੋ ਦੇ ਮੁੰਡੇ ਨੇ ਕੀ ਕਿਵੇਂ ਇਹਨਾਂ ਦੇ ਇਹਨੂੰ ਕਿਵੇਂ ਹਾਕੀ ਦਾ ਸ਼ੌਂਕ ਪੈ ਗਿਆ?
ਲੋਪੋ ਦੇ ਮੁੰਡੇ ਨੇ ਕੀਤਾ ਜੀ।
ਕਿਉਂਕਿ ਪਿੰਡਾਂ ਦੇ ਵਿੱਚ ਤਾਂ ਆਮ ਕਬੱਡੀ ਖੇਡਦੇ ਆ ਜਾਂ ਹੋਰ ਗੇਮਾਂ ਵੱਲੀ ਜਾਂਦੇ, ਹਾਕੀ ਵੱਲੀ ਕਿਵੇਂ ਆਇਆ ਇਹ ਬੱਚਾ?
ਹਾਕੀ ਬੱਲੀ ਵੀਰੇ ਇਹਨਾਂ ਦਾ ਚਾਚਾ ਜੀ ਇਹਨਾਂ ਨੂੰ ਖਿਡਾਉਂਦੇ ਹੁੰਦੇ ਸੀ। ਫਿਰ ਆਪਾਂ ਨੂੰ ਤੁਹਾਨੂੰ ਤੁਸੀਂ ਜਾਣਦੇ ਆ, ਜਰਨੈਲ ਸਿੰਘ ਜੈਲਾ ਕੋਚ, ਰੈਂਕੋ ਬਾਈ ਸੁਖਵਿੰਦਰ ਸਿੰਘ ਰੈਂਕੋ ਆਪਣੇ ਪਿੰਡ 'ਚ ਸਿਖਲਾਈ ਦਿੰਦੇ ਆ ਨਾ ਸ਼ਾਮ ਨੂੰ ਰੋਜ਼ ਹਾਕੀ ਗਰਾਊਂਡ 'ਚ।
ਹੂੰ ਹੂੰ ਹੂੰ
ਤੁਹਾਨੂੰ ਪਤਾ ਹੀ ਆ ਆਪਣੇ ਪਿੰਡ ਗਰਾਊਂਡ ਕਿੰਨਾ ਵਧੀਆ ਬਣਿਆ ਹੋਇਆ ਹੈ।
ਅੱਛਾ, ਤੁਹਾਨੂੰ ਲੱਗਦਾ ਵੀ ਉਹਨਾਂ ਨੇ ਵੀ ਇਹ ਜਿਹੜੀ ਪਨੀਰੀ ਤਿਆਰ ਕੀਤੀ, ਹੌਲੀ ਹੌਲੀ ਫੁੱਲ ਖਿੜਨੇ ਸ਼ੁਰੂ ਹੋ ਚੱਲੇ?
ਸ਼ੁਰੂ ਹੋ ਚੁੱਕੇ, ਹਾਂਜੀ ਹਾਂਜੀ।
ਹਾਂਜੀ, ਕਿੰਨੀਆਂ ਕਾਸਾਂ ਇਹ ਤੇ ਤੋਂ ਬੱਚੇ ਤੋਂ ਤੁਹਾਨੂੰ?
ਬਾਈ ਯਾਰ ਛੋਟੀ ਉਮਰ ਆ, ਆਪਾਂ ਨੂੰ ਤਾਂ ਇਹ ਸੁਣ ਕੇ ਖੁਸ਼ੀ ਹੋਈ ਬਹੁਤ ਹੋਈ ਇਹ ਗੱਲ ਦੀ ਕਿ ਯਾਰ ਇੰਨੇ ਛੋਟੀ ਉਮਰ 'ਚ ਅੰਡਰ ਚੌਦਾਂ ਖੇਡਦਾ ਮੁੰਡਾ।
ਹੂੰ ਹੂੰ
ਕਹਿੰਦਾ ਜਦੋਂ ਇਹਦੇ ਕੋਲੇ ਗੇਂਦ ਚਲੀ ਗਈ ਸਮਝ ਲਓ ਪਾ- ਸਮਝ ਲਓ ਗੋਲ ਹੀ ਆ, ਜਦੋਂ ਇਹਦੇ ਇਹਦੀ ਹਾਕੀ 'ਚ ਗੇਂਦ ਚਲੀ ਗਈ।
ਹੂੰ ਅੱਛਾ, ਤੁਰ ਲੈ। ਇਹਦੇ ਜਿਹੜਾ ਕਹਿੰਦੇ ਮੁੰਡੇ ਦਾ ਚਾਚਾ ਸੀ, ਉਹ ਵੀ ਪਹਿਲਾਂ ਇੱਥੇ ਗਰਾਊਂਡ ਦੇ ਵਿੱਚ ਪ੍ਰਿਤਪਾਲ ਸਿੰਘ ਖਿਡਾਉਂਦਾ ਸੀ, ਤੇ ਤੁਹਾਨੂੰ ਲੱਗਦਾ ਵੀ ਜਿਵੇਂ ਮਾਂ ਪਿਓ ਜਾਂ ਘਰ ਦੇ ਵਿੱਚੋਂ ਸਿੱਖਿਆ ਮਿਲਦੀ ਹੈ, ਉਹ ਖੂਨ ਦੇ ਵਿੱਚ ਹੀ ਤੁਰਿਆ ਆਉਂਦਾ ਸੀ?
ਹਾਂਜੀ ਹਾਂਜੀ ਬਿਲਕੁਲ ਹਾਂਜੀ, ਖੂਨ ਦੇ ਵਿੱਚ ਹੀ ਤੁਰਿਆ ਆਉਂਦਾ। ਇਹਨੂੰ ਪੁੱਛਿਆ ਉਦੋਂ, ਉਹ ਕਹਿੰਦਾ ਬਾਈ ਚਾਚੇ ਨੇ ਮੈਨੂੰ ਸਿਖਲਾਈ ਦਿੱਤੀ, ਚਾਚੇ ਤੋਂ ਹੀ ਮੈਨੂੰ ਸ਼ੌਂਕ ਪਿਆ ਪ੍ਰਿਤਪਾਲ ਤੋਂ।
ਹੂੰ
ਤੇ ਫਿਰ ਕਹਿੰਦਾ ਬਾਈ ਜਦੋਂ ਉਹ ਵਿਦੇਸ਼ ਚਲੇ ਗਏ, ਫਿਰ ਬਾਈ ਜਰਨੈਲ ਸਿੰਘ ਜੈਲੇ ਹੁਣੀ, ਰੈਂਕੋ ਹੁਣੀ ਕੋਚਿੰਗ ਦੇਣ ਲੱਗ ਗਏ।
ਅੱਛਾ, ਉਦੋਂ ਬਾਅਦ ਉਹਨਾਂ ਨੇ ਸਾਂਭ ਲਿਆ। ਇਹ ਕਿਸੇ ਅਕੈਡਮੀ ਵੱਲੋਂ ਜਾਂ ਕਿਵੇਂ ਅਮ, ਜਾਂ ਸਿੱਧੇ ਸਕੂਲ ਵੱਲੋਂ ਖੇਡਦਾ, ਕਿਹਦੇ ਵੱਲੋਂ ਖੇਡਦਾ?
ਹਾਂਜੀ, ਸਕੂਲ ਵੱਲੋਂ ਖੇਡਦਾ ਜੀ ਇਹ ਹੁਣ।
ਹਾਂ।
ਇੱਕ ਇੱਕ ਮਿੰਟ, ਇੱਕ minute. Round glass Mohali academy ਹੈ ਜੀ ਇਹਨਾਂ ਦੀ, ਤੇ ਇੱਥੇ ਗ੍ਰੀਨ ਵੈਲੀ ਸਕੂਲ 'ਚ ਪੜ੍ਹਦੇ ਆ।
ਅੱਛਾ। ਅੱਛਾ।
ਪਹਿਲਾਂ ਇੱਥੇ ਮੇਘ ਦੇ ਸਕੂਲ, ਸ੍ਰੀ ਗੁਰੂ ਗੋਬਿੰਦ ਸਕੂਲ 'ਚ ਪੜ੍ਹਦੇ ਹੈਗੇ ਜੀ।
ਅੱਛਾ ਅੱਛਾ ਕਿਵੇਂ ਲੱਗਦਾ ਹੈ ਜਿਵੇਂ ਹੁਣ ਬੱਚਿਆਂ ਨੂੰ ਉਤਸ਼ਾਹ ਕੀਤਾ ਹੈ, ਸਰਕਾਰ ਆ ਜਿਵੇਂ ਅਹ ਉਹਨਾਂ ਨੂੰ ਵੀ ਇਹ ਜਿਹੇ ਬੱਚਿਆਂ ਨੂੰ ਚੱਕ ਕੇ ਜਿਵੇਂ ਅੱਗੇ ਕੋਚਿੰਗ ਚੰਗੀ ਦੇਣੀ ਜਾਂ ਪੜ੍ਹਾਈ ਦਾ ਖਰਚਾ, ਤੁਸੀਂ ਕਿਵੇਂ ਲੱਗਦਾ ਤੁਹਾਨੂੰ ਵੀ ਸਰਕਾਰ ਨੂੰ ਵੀ ਮਦਦ ਕਰਨੀ ਚਾਹੀਦੀ ਹੈ ਇਹ ਜਿਹੇ ਬੱਚਿਆਂ ਦੀ?
ਮ- ਜ਼ਰੂਰ ਕਰਨੀ ਚਾਹੀਦੀ ਹੈ, ਐਡੇ ਐਡੇ ਸਰਟੀਫਿਕੇਟ ਜਿੱਤ ਕੇ ਲਿਆਏ ਆ, ਇਹਨਾਂ ਨੂੰ ਤਾਂ ਜੀ ਸਾਰਾ ਕੰਮ ਆਪ ਚਾਹੀਦਾ ਇਹਨਾਂ ਬੱਚਿਆਂ ਲਈ ਤਾਂ ਜੀ।
ਬਿਲਕੁਲ, ਹੋਰ ਵੀ ਜਿਹੜੇ ਬੱਚੇ ਆ ਉਹਨਾਂ ਨੂੰ ਅੱਗੇ ਉਤਸ਼ਾਹਤ ਹੋ।
ਹਾਂਜੀ ਹਾਂਜੀ, ਹੱਥ ਸਾਥ ਹੋਣ ਉਹੀ ਬੱਚੇ ਹਨਾ।
ਕਹਿੰਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ? ਕਈ ਵਾਰੀ ਕੀ ਹੁੰਦਾ, ਬੱਚਾ ਹਾਕੀ ਖੇਡਣਾ ਚਾਹੁੰਦਾ ਹੁੰਦਾ ਤੇ ਮਾਪੇ ਕਹਿੰਦੇ ਆ ਤੂੰ ਆਹ ਕਰ, ਉਹ ਕਹਿੰਦਾ ਹੁੰਦਾ ਮੈਂ ਸਪੋਰਟਸਮੈਨ ਬਣਨਾ, ਉਹ ਕਹਿੰਦੇ ਨਹੀਂ ਤੂੰ ਡੀਸੀ ਲੱਗਣਾ।
ਹਮ,
ਇਹ ਕੋਈ ਕਹਿੰਦਾ ਤੂੰ ਡਾਕਟਰੀ ਬਣ, ਥੋਪ ਦਿੰਦੇ ਆ। ਕਿਵੇਂ ਤੁਸੀਂ ਕੀ ਕਹਿਣਾ ਚਾਹੁੰਦੇ ਮਾਪਿਆਂ ਨੂੰ?
ਮੈਂ ਤਾਂ ਚਾਹੁੰਦਾ ਚਾਹੁੰਦਾ ਮੈਂ ਤਾਂ ਜੀ ਕਹਿਣਾ ਚਾਹੁੰਦਾ, ਜਿਹੜਾ ਜਿਹੜੀਆਂ ਖੇਡਾਂ ਵਿੱਚ ਬੱਚੇ ਦੀ ਰੁਚੀ ਆ, ਉਹਨਾਂ ਨੂੰ ਪ੍ਰਫੁੱਲਤ ਕਰਨਾ ਚਾਹੀਦਾ, ਉਹਨਾਂ 'ਚ ਅੱਗੇ ਬੱਚਿਆਂ ਨੂੰ ਜਾਣਾ ਚਾਹੀਦਾ।
ਠੀਕ।
ਤੇ ਮਾਂ ਪਿਓ ਦਾ ਵੀ ਹੱਕ ਇਹੀ ਆ, ਕਿਉਂਕਿ ਉਹਨਾਂ ਤੇ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਤੇ ਰੋਜ਼ਾਨਾ ਇਹਨਾਂ ਤੇ ਧਿਆਨ ਦਿੱਤਾ ਜਾਣਾ ਚਾਹੀਦਾ ਇਹ ਚੀਜ਼ਾਂ ਤੇ ਜੀ।
ਬਾਕੀ ਇਹਨਾਂ ਦੇ ਬੱਚੇ ਬਹੁਤ ਸਾਥ ਦਿੰਦੇ ਨਾਲ, ਮਾਪੇ ਇਹਨਾਂ ਦੇ ਬਹੁਤ ਦਿੰਦੇ ਸਹਿਯੋਗ ਯਾਰ।
ਹੂੰ। ਇਹਨਾਂ ਦਾ ਜੀ ਹਨਾ ਰਵੀ ਬਾਈ ਹੁਣੀ, ਧਰਮੀ ਹੁਣੀ ਬਹੁਤ ਸਾਥ
ਬਹੁਤ ਸਹਿਯੋਗ ਦਿੰਦੇ ਆ।
ਪੜ੍ਹਿਆ ਲਿਖਿਆ ਪਰਿਵਾਰ ਹੈ ਨਾ, ਫਿਰ ਅਗਲਾ ਕਹਿੰਦਾ ਜਵਾਕ ਸਾਡੇ ਵੀ ਗਾਂਹ ਤਰੱਕੀ ਕਰਨ, ਤੇ ਨਾਲੇ ਬਹੁਤ ਵੱਡੀ ਗੱਲ ਆ, ਪੰਜਾਬ ਦਾ ਨਾਂ ਉੱਚਾ ਕਰਿਆ, ਫਿਰ ਆਪਣੇ ਜ਼ਿਲ੍ਹੇ ਦਾ ਹਨਾ, ਫਿਰ ਆਪਣੇ ਪਿੰਡ ਦਾ,
ਹਾਂਜੀ।
ਆਪਣੇ ਪਿੰਡ ਦਾ ਬਹੁਤ ਨਾਂ ਉੱਚਾ ਕੀਤਾ ਬੱਚੇ ਨੇ ਯਾਰ।
ਪਿੰਡ ਦਾ ਨਾਂ ਉੱਚਾ ਕੀਤਾ।
ਬਹੁਤ ਵੱਡੀ ਗੱਲ ਆ।